ਪੰਜਾਬ ਵਿੱਚ PRTC-PUNBUS ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਲਗਾਤਾਰ ਜਾਰੀ ਹੈ। ਦੂਜਾ ਦਿਨ ਹੈ ਰੋਡਵੇਜ਼ ਕਾਮਿਆਂ ਦੀ ਹੜਤਾਲ ਦਾ ਤੇ ਅੱਜ ਵੀ ਚੱਕਾ ਜਾਮ ਰਹੇਗਾ। ਅੱਜ ਵੀ ਬੱਸਾਂ ਸੜਕਾਂ ਤੇ ਨਹੀਂ ਦੌੜਨਗੀਆਂ। ਇਸ ਵਿਚਕਾਰ ਸੀਐਮ ਦੀ ਰਿਹਾਇਸ਼ ਦਾ ਕੱਚੇ ਮੁਲਾਜ਼ਮ ਅੱਜ ਘਿਰਾਓ ਕਰਨਗੇ। ਸੋ ਪੰਜਾਬ ਵਿੱਚ PRTC-PUNBUS ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਇੱਥੇ ਮੋਹਾਲੀ ਵਿੱਚ ਇਕੱਠੇ ਹੋਣ ਤੋਂ ਬਾਅਦ ਚੰਡੀਗੜ੍ਹ ਵੱਲ ਕੂਚ ਕੀਤਾ ਜਾਏਗਾ। ਸੀਐਮ ਦੀ ਰਿਹਾਇਸ਼ ਦਾ ਘਿਰਾਓ ਵੀ ਕੀਤਾ ਜਾਣਾ ਹੈ। ਰੋਡਵੇਜ਼ ਦੇ ਠੇਕਾ ਮੁਲਾਜ਼ਮਾਂ ਨੇ ਮੰਗ ਕੀਤੀ ਹੈ ਕਿ ਬਿਨਾਂ ਦੇਰੀ ਮਾਨ ਸਰਕਾਰ ਉਹਨਾਂ ਨੂੰ ਪੱਕਾ ਕਰੇ, ਜੋ ਵਾਅਦਾ ਕੀਤਾ ਸੀ ਉਸ ਨੂੰ ਪੂਰਾ ਕਰੇ, ਕਿਉਂਕਿ ਸਰਕਾਰ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਮੁਲਾਜ਼ਮਾਂ ਵੱਲੋਂ ਲਗਾਇਆ ਜਾ ਰਿਹਾ ਹੈ। ਸੂਬੇ ਅੰਦਰ ਅੱਠ ਜਨਵਰੀ ਤੱਕ ਦੱਸ ਦਈਏ ਕਿ ਚੱਕਾ ਜਾਮ ਰੱਖਿਆ ਜਾਏਗਾ। ਸੋ ਤਿੰਨ ਦਿਨ ਦਾ ਚੱਕਾ ਜਾਮ ਦਾ ਜੋ ਫੈਸਲਾ ਕੀਤਾ ਗਿਆ ਹੈ, ਸੋ ਇੱਥੇ ਰੋਡਵੇਜ਼ ਦੇ ਠੇਕਾ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ। ਤੋ ਸੂਬੇ ਦੇ ਅੰਦਰ ਅੱਠ ਤਰੀਕ ਤੱਕ ਇਸੇ ਤਰ੍ਹਾਂ ਚੱਕਾ ਜਾਮ ਰਹੇਗਾ। ਬੱਸਾਂ ਦਾ ਚੱਕਾ ਜਾਮ ਹੋਣ ਕਰਕੇ ਯਾਤਰੀ ਬੇਹੱਦ ਪਰੇਸ਼ਾਨ, ਖੱਜਲ ਖੁਆਰ ਹੁੰਦੇ ਬੀਤੇ ਦਿਨ ਵੀ ਨਜ਼ਰ ਆਏ ਨੇ। ਸੋ ਇਹ ਤਸਵੀਰਾਂ ਨੇ ਮੁਕਤਸਰ ਸਾਹਿਬ, ਜਲੰਧਰ, ਫਰੀਦਕੋਟ, ਫਿਰੋਜ਼ਪੁਰ, ਮੋਗਾ ਦੀਆਂ। ਬੱਸਾਂ ਦਾ ਚੱਕਾ ਜਾਮ ਹੋਣ ਕਰਕੇ ਯਾਤਰੀ ਬੇਹੱਦ ਪਰੇਸ਼ਾਨ ਨੇ। ਸੋ ਇਹ ਤਸਵੀਰ ਹੈ ਜਿੱਥੇ ਕਿ ਤਿੰਨ ਦਿਨ ਦੇ ਲਈ PRTC-PUNBUS ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਜੋ ਕੀਤੀ ਜਾ ਰਹੀ ਹੈ, ਪੱਕਾ ਕਰਨ ਦੀ ਮੰਗ ਜੋ ਮੁੱਖ ਮੰਗ ਹੈ ਉਹਨਾਂ ਦੀ, ਉਸ ਦੇ ਤਹਿਤ ਹੀ ਇੱਥੇ ਇਹ ਹੜਤਾਲ ਜਾਰੀ ਹੈ। ਹਾਲਾਂਕਿ ਮੀਟਿੰਗ ਟਰਾਂਸਪੋਰਟ ਮੰਤਰੀ ਦੇ ਨਾਲ ਜ਼ਰੂਰ ਹੋਈ ਸੀ ਕੁਝ ਦਿਨ ਪਹਿਲਾਂ, ਜੋ ਬੇਸਿੱਟਾ ਰਹੀ ਔਰ ਹੁਣ ਵੀ ਹਾਲੇ ਤੱਕ ਕੋਈ ਹੱਲ ਨਿਕਲਦਾ ਹੋਇਆ ਇਸ ਮੁਸ਼ਕਿਲ ਦਾ ਨਜ਼ਰ ਨਹੀਂ ਆ ਰਿਹਾ।
ਦੂਸਰੇ ਦਿਨ ਵੀ ਪਨਬੱਸ ਅਤੇ ਪੀਆਰਟੀਸੀ ਮੁਲਾਜ਼ਮਾਂ ਦੀ ਜਿਹੜੀ ਹੜਤਾਲ ਆ ਉਹ ਜਾਰੀ ਆ, ਨਹੀਂ ਚੱਲਣਗੀਆਂ ਅੱਜ ਫਿਰ ਤੋਂ ਬੱਸਾਂ। ਅੱਜ ਮੋਗਾ ਦੇ ਵਿੱਚ ਫਿਰ ਤੋਂ ਜਿਹੜੇ ਕਾਮੇ ਨੇ ਉਹ ਧਰਨੇ ਤੇ ਨੇ, ਸਰਕਾਰ ਦੇ ਖਿਲਾਫ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੇ ਅੱਜ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਵੀ ਘਿਰਾਓ ਕੀਤਾ ਜਾਣਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਪ- ਨੁਮਾਇੰਦੇ ਨੇ ਕੁਝ ਉਹ ਜਿਹੜੇ ਮੁਲਾਜ਼ਮ ਨੇ, ਗੱਲਬਾਤ ਕਰਾਂਗੇ। ਸਰ, ਅੱਜ ਮੁੜ ਤੋਂ ਦੂਸਰੇ ਦਿਨ ਵਿੱਚ ਜਿਹੜਾ ਬੱਸਾਂ ਦਾ ਧਰਨਾ, ਕੀ ਕਹਿਣਾ ਚਾਹੋਗੇ?
ਬੱਸਾਂ ਦਾ ਧਰਨਾ ਸਾਡਾ ਦੂਜੇ ਦਿਨ ਚ ਹੈ ਜੀ। ਨਾ ਤਾਂ ਸਾਨੂੰ ਮੀਟਿੰਗ ਮਿਲੀ। ਅੱਜ ਸਾਡਾ ਚੰਡੀਗੜ੍ਹ ਗਏ ਜੀ, ਮੁਹਾਲੀ ਸਾਰੇ ਇਕੱਠੇ ਹੋ ਕੇ ਤੇ ਉਸ ਤੋਂ ਬਾਅਦ ਕੂਚ ਕਰਨਗੇ, ਸੀਐਮ ਸਾਹਿਬ ਦੇ ਘਿਰਾਓ ਕਰਨਗੇ ਕੋਠੀ ਦਾ ਜੀ। ਉਸ ਤੋਂ ਬਾਅਦ ਅੱਗੇ ਜੋ ਰਣਨੀਤੀ ਬਣਾਊਗੀ ਸੈਂਟਰ ਬਾਡੀ, ਉਸ ਦੇ ਹਿਸਾਬ ਨਾਲ ਹੀ ਅਸੀਂ ਚੱਲਾਂਗੇ ਜੀ। ਸਾਡੇ ਤਕਰੀਬਨ ਸਾਰਾ ਸੌ ਬੰਦਾ ਇੱਥੋਂ ਮੋਗਾ ਡਿਪੂ ਤੋਂ ਚੰਡੀਗੜ੍ਹ ਪਹੁੰਚਣ ਵਾਲਾ ਜੀ, ਲੁਧਿਆਣਾ ਲੰਘ ਗਿਆ ਜੀ।
ਸਰ, ਨੁਕਸਾਨ ਵੀ ਕਾਫੀ ਹੁੰਦਾ ਸਰਕਾਰ ਦਾ ਜਦੋਂ ਬੱਸਾਂ ਬੰਦ ਰਹਿੰਦੀਆਂ ਤੇ ਸਰਕਾਰ ਟਸ ਤੋਂ ਮਸ ਨਹੀਂ ਕਰ ਰਹੀ।
ਇਹ ਸਾਡਾ ਜਿਹੜਾ ਜੀ ਟਰਾਂਸਪੋਰਟ ਮੰਤਰੀ ਆ ਨਾ, ਉਹ ਹੀ ਨਹੀਂ ਕੁਛ ਕਿਸੇ ਪੱਲੇ ਪੈਣ ਦਿੰਦਾ, ਤੇ ਕੁਛ ਸਾਡੇ ਜਿਹੜੇ ਰੋਡਵੇਜ ਦੇ ਨੁਮਾਇੰਦੇ ਆ ਉੱਤੇ ਬੈਠੇ ਨਾ ਉਹ ਪੱਲੇ ਪੈਣ ਦਿੰਦੇ ਕੁਛ। ਇਹ ਬੰਦ ਕਰਕੇ ਹੀ ਖੁਸ਼ ਆ ਜੀ, ਮਹਿਕਮੇ ਨੂੰ ਚਲਾ ਕੇ ਘੱਟ ਖੁਸ਼ ਆ, ਬੰਦ 'ਚ ਇਹਨਾਂ ਦਾ ਜ਼ਿਆਦਾ ਰੋਲ ਆ ਜੀ।
ਅੱਜ ਕਿੰਨੀਆਂ ਬੱਸਾਂ ਜਿਹੜੀਆਂ ਬੰਦ ਨੇ ਤੇ ਕਿੰਨੇ ਮੁਲਾਜ਼ਮ?
ਤਕਰੀਬਨ ਤਕਰੀਬਨ ਸਾਡੇ ਕੋਲ ਇੱਥੇ ਸੱਠ ਬੱਸਾਂ ਆ ਜੀ, ਪਨਬੱਸ ਦੀਆਂ ਤੇ ਸੱਠ ਦੀਆਂ ਸੱਠ ਹੀ ਖੜੀਆਂ ਜੀ, ਤੇ ਤਕਰੀਬਨ ਮੁਲਾਜ਼ਮ ਸਾਰੇ ਹੀ ਸਾਡੇ ਸੌ ਬੰਦਾ ਮੁਹਾਲੀ ਚਲਾ ਗਿਆ ਜੀ।
ਤੇ ਨੁਕਸਾਨ ਕਾਫੀ ਹੁੰਦਾ ਹੋਊਗਾ।
ਹਾਂ, ਨੁਕਸਾਨ ਤਾਂ ਹੈ ਹੀ ਹੈ ਜੀ। ਪੰਜਾਹ ਸੱਠ ਬੱਸਾਂ ਜਿਹੜੀਆਂ ਰੂਟ ਤੇ ਚੱਲਣਗੀਆਂ, ਪਬਲਿਕ ਹਰਾਸਮੈਂਟ ਜ਼ਿਆਦਾ ਹੁੰਦੀ ਜੀ। ਸਰਕਾਰ ਨੂੰ ਤਾਂ ਕੀ ਫਰਕ ਆ ਜਿਹੜਾ ਨੁਕਸਾਨ ਦਾ, ਜਿਹੜੇ ਆਮ ਲੋਕ ਆ, ਪਬਲਿਕ ਆ, ਉਹਨਾਂ ਨੂੰ ਬਾਹਲਾ ਫਰਕ ਪੈਂਦਾ ਜੀ। ਜਿਹੜੇ ਹੁਣ ਪਿੰਡਾਂ ਤੋਂ ਆਉਣੀਆਂ ਬੱਸਾਂ, ਨਾ ਪਿੰਡਾਂ ਚੋਂ ਆਈਆਂ, ਨਾ ਕਿਸੇ ਚੱਜ ਨਾਲ ਕਿਸੇ ਸ਼ਹਿਰ ਤੋਂ ਚੱਲ ਰਹੀਆਂ ਜੀ। ਇੱਥੋਂ ਹੁਣ ਚੰਡੀਗੜ੍ਹ ਨੂੰ ਹੀ ਆ, ਵੇਖ ਲਓ ਕਿੰਨੀ ਜਨਤਾ ਖਰਾਬ ਹੋਣ ਡਈ ਹੈ ਜੀ।
ਮੁਲਾਜ਼ਮਾਂ ਨੇ ਵੋਟਾਂ ਪਾਈਆਂ ਸੀ, ਵੋਟਾਂ ਤੋਂ ਪਹਿਲਾਂ ਵਾਅਦਾ ਵੀ ਕੀਤਾ ਸੀ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਲਾਲਜੀਤ ਸਿੰਘ ਭੁੱਲਰ ਵਰਗੇ, ਸਾਡੇ ਪ੍ਰਧਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਜਿਹੜਾ ਵਾਅਦਾ ਕੀਤਾ ਸੀ ਕਿ ਜਿਹੜੇ ਕੱਚੇ ਕੰਮ ਆ ਉਹਨਾਂ ਲਈ ਮੇਰਾ ਪੈਨ ਚੱਲੂਗਾ, ਹਰਾ ਪੈਨ ਮੁਲਾਜ਼ਮਾਂ ਵਾਸਤੇ ਚੱਲੂਗਾ।
ਉਹਨਾਂ ਤਾਂ ਬਹੁਤ ਲਾਰੇ ਲਾਏ ਸੀ ਜੀ, ਪਹਿਲੋਂ ਵੀ ਬੜੀਆਂ ਸਰਕਾਰਾਂ ਨੂੰ ਭੰਡਦਾ ਸੀ। ਉਹ ਤਾਂ ਨਟੰਕੀ ਕਰਦਾ ਜੀ ਬਹੁਤ ਜ਼ਿਆਦਾ, ਪਹਿਲੋਂ ਵੀ ਕੀਤੀ ਉਹਨੇ। ਉਹ ਆਂਦਾ ਵੱਡੇ ਘਰਾਣਾਂ ਦੇ ਮੰਤਰੀਆਂ ਦੇ ਠੇਕੇਦਾਰ ਆ ਉਹ ਆ। ਅੱਜ ਹੁਣ ਉਹਨੂੰ ਨਹੀਂ ਦਿਸ ਰਿਹਾ ਵੀ ਅੱਜ ਹੁਣ ਕਿਹਦੇ ਆ ਠੇਕੇਦਾਰ। ਉਦੋਂ ਤਾਂ ਕਹਿੰਦਾ ਇਹ ਵੱਡਿਆਂ ਦੇ ਆ, ਜਿੰਨੇ ਮੁੱਖ ਮੰਤਰੀਆਂ ਦੇ ਆ, ਰਿਸ਼ਤੇਦਾਰ ਠੇਕੇਦਾਰ ਬਣਾਏ ਆ ਦੂਜੇ ਤੀਜੇ। ਅੱਜ ਹੁਣ ਉਹ ਵੀ ਉਸੇ ਸੀਟ ਤੇ ਹੀ ਆ। ਅੱਜ ਹੁਣ ਕੋਈ ਬਿਲਕੁਲ ਨਹੀਂ ਬੋਲ ਰਿਹਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਬਹੁਤ ਜ਼ਿਆਦਾ ਹਰਾਸਮੈਂਟ ਦੇ ਰਿਹਾ ਜੀ, ਕੱਖ ਨਹੀਂ ਮਿਲਦਾ ਜੀ ਸਾਨੂੰ ਤਾਂ। ਅਠਾਰਾਂ ਅਠਾਰਾਂ ਸਾਲ ਹੋ ਗਏ ਜੀ, ਕੁਛ ਨਹੀਂ, ਨਾ ਕੋਈ ਲੈਣ ਨੂੰ ਨਾ ਦੇਣ ਨੂੰ। ਮਾਰੀ ਦੇ ਸਾਡੀਆਂ ਤਾਂ ਉਮਰ ਵੀ ਲੰਘ ਗਈ ਜੀ, ਅਸੀਂ ਹੋਰ ਕੁਛ ਹੁਣ ਕਰ ਵੀ ਨਹੀਂ ਸਕਦੇ। ਅਸੀਂ ਇਹ ਤਾਂ ਆਂਹਦੇ ਨਹੀਂ ਵੀ ਸਾਨੂੰ ਐਮਐਲਏ ਬਣਾ ਦਿਓ ਜਾਂ ਸਾਨੂੰ ਕੋਈ ਮੰਤਰੀ ਬਣਾ ਦਿਓ। ਅਸੀਂ ਜਿੱਥੇ ਕੰਮ ਕਰਦੇ ਹਾਂ ਸਾਡਾ ਉੱਥੇ ਹੀ ਰੁਜ਼ਗਾਰ ਪੱਕਾ ਕਰ ਦੇਣ ਜੀ।
ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਚੰਡੀਗੜ੍ਹ ਸਥਿਤ ਘਿਰਾਓ ਆ, ਇਸ ਤੋਂ ਬਾਅਦ ਜੇਕਰ ਕੋਈ ਹੱਲ ਨਹੀਂ ਨਿਕਲਦਾ ਤਾਂ ਅਰਵਿੰਦ ਕੇਜਰੀਵਾਲ ਜਿਹੜੇ ਪਾਰਟੀ ਸੁਪਰੀਮੋ ਆ ਉਹਨਾਂ ਦੀ ਕੋਠੀ ਦਾ ਵੀ ਜਿਹੜਾ ਘਿਰਾਓ ਕੀਤਾ ਜਾਵੇਗਾ। ਕੈਮਰਾਮੈਨ ਨਸਾਰ ਦੇ ਨਾਲ Sarabjit Singh Rauli, P T C news, Moga.
ਸੋ ਚੰਡੀਗੜ੍ਹ ਤੋਂ ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਦੂਜਾ ਦਿਨ ਹੈ ਅੱਜ ਚੱਕਾ ਜਾਮ ਕੀਤਾ ਗਿਆ ਪੀਆਰਟੀਸੀ ਪਨਬਸ ਮੁਲਾਜ਼ਮਾਂ ਵੱਲੋਂ। ਕੀ ਕੁਝ ਫਿਲਹਾਲ ਦੀ ਇੱਥੇ ਹੁਣ ਤਸਵੀਰ, ਕਿਸੇ ਤਰ੍ਹਾਂ ਦੀ ਕੋਈ ਕੋਸ਼ਿਸ਼ ਸਰਕਾਰ ਵੱਲੋਂ ਗੱਲਬਾਤ ਦੀ?
ਬਿਲਕੁਲ, ਦੇਖੋ, ਇਸ ਸਮੇਂ ਮੈਂ ਫੇਸ ਛੇ ਬੱਸ ਸਟੈਂਡ ਦੇ ਉੱਤੇ ਖੜਾ, ਜਿੱਥੇ ਇੱਕ ਵੱਡਾ ਇਕੱਠ ਅੱਜ PUNBUS P R T C contract worker union ਵੱਲੋਂ ਕੀਤਾ ਜਾ ਰਿਹਾ। ਤਸਵੀਰਾਂ ਇਸ ਸਮੇਂ ਦੀਆਂ ਦਿਖਾ ਦੇਣਾ ਸਭ ਤੋਂ ਪਹਿਲਾਂ ਕਿ ਕਿਸ ਤਰੀਕੇ ਨਾਲ ਇਕੱਠ ਇੱਥੇ ਕੀਤਾ ਜਾ ਰਿਹਾ। ਹਾਲਾਂਕਿ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਲਗਾਈ ਗਈ ਹੈ। ਮੁੱਖ ਮੰਤਰੀ ਨਿਵਾਸ ਦਾ ਘਿਰਾਵ ਕੀਤਾ ਜਾਣਾ, ਬਾਰਾਂ ਵਜੇ ਇੱਥੋਂ ਚੰਡੀਗੜ੍ਹ ਵੱਲ ਰਵਾਨਾ ਹੋਣਗੇ ਤਮਾਮ ਜਿਹੜੇ ਇਹ ਜਥੇਬੰਦੀ ਦੇ ਆਗੂ ਨੇ, ਮੁਲਾਜ਼ਮ ਨੇ। ਗੱਲਬਾਤ ਕਰਦੇ ਹਾਂ, ਸ਼ਮਸ਼ੇਰ ਸਿੰਘ ਸਾਡੇ ਨਾਲ ਨੇ। ਸ਼ਮਸ਼ੇਰ ਜੀ, ਪਹਿਲਾਂ ਤਾਂ ਅੱਜ ਪ੍ਰੋਗਰਾਮ ਜਿਹੜਾ ਤੁਸੀਂ ਉਲੀਕਿਆ ਸੀਗਾ, ਬੱਸਾਂ ਰਾਹ ਦੇ ਵਿੱਚ ਰੋਕੀਆਂ ਵੀ ਗਈਆਂ, ਮੁਲਾਜ਼ਮਾਂ ਨੂੰ ਵੀ ਰੋਕੀਆਂ ਗਈਆਂ, ਅੱਗੇ ਦਾ ਪ੍ਰੋਗਰਾਮ ਬਦਲਿਆ ਜਾਂ ਉਸੇ ਤਰੀਕੇ ਨਾਲ ਸੀਐਮ ਦਾ ਘਿਰਾਵ ਕਰਨਾ?
ਬਿਲਕੁਲ, ਅਸੀਂ ਆਪਣੇ ਜਿਹੜੇ ਸੰਘਰਸ਼ ਲਿਖੇ ਸੀ ਉਸੇ ਮੁਤਾਬਕ ਅਸੀਂ ਅੱਜ ਜਿਹੜਾ ਸੱਤ ਤਰੀਕ ਨੂੰ ਚੰਡੀਗੜ੍ਹ 'ਚ ਇਕੱਠਾ ਵੱਡਾ ਇਕੱਠ ਕਰਕੇ ਰੋਸ ਪ੍ਰਦਰਸ਼ਨ ਕਰਨ ਵਾਲੇ ਸੀ। ਸੋ ਰਸਤੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਾਡੀਆਂ ਗੱਡੀਆਂ ਨੂੰ ਰੋਕਿਆ ਗਿਆ ਤੇ ਮੁਲਾਜ਼ਮਾਂ ਨੂੰ ਟੌਰਚਰ ਕੀਤਾ ਵੀ ਤੁਸੀਂ ਰੈਲੀ ਧਰਨੇ ਤੇ ਕਿਉਂ ਜਾ ਰਹੇ ਜੇ। ਸੋ ਸਾਡੀ ਏਕਤਾ ਦੇ ਨਾਲ ਸਾਡੇ ਸਾਥੀਆਂ ਨੇ ਉੱਥੇ ਵੱਡਾ ਇਕੱਠ ਕੀਤਾ, ਪਿੱਛੋਂ ਬੱਸਾਂ ਜਿਹੜੀਆਂ ਸਾਥੀਆਂ ਦੀਆਂ ਆ ਗਈਆਂ ਤੇ ਉਹਦੇ ਮੁਤਾਬਕ ਉਹ ਸਾਥੀ ਉੱਥੇ ਚਾਲੇ ਪਾ ਗਏ ਨੇ ਤੇ ਅਸੀਂ ਇੱਥੇ ਪਹੁੰਚ ਗਏ ਹਾਂ ਜਿਹੜੀ ਸਾਡੀ ਨਿਸ਼ਚਿਤ ਜਗ੍ਹਾ ਵਾ। ਇੱਥੇ ਅਸੀਂ ਵੱਡਾ ਰੋਸ ਪ੍ਰਦਰਸ਼ਨ ਕਰਕੇ ਤੇ ਅੱਗੇ ਮੁੱਖ ਮੰਤਰੀ ਦੀ ਰਿਹਾਇਸ਼ ਨੂੰ ਚਾਲੇ ਪਾਵਾਂਗੇ।
ਅੱਛਾ, ਕੋਈ ਗੱਲਬਾਤ ਤਾਂ ਸਰਕਾਰ ਨੇ ਕੀਤੀ, ਕੋਈ ਮੰਤਰੀ ਵੱਲੋਂ ਜਾਂ ਕਿਸੇ ਅਫਸਰ ਵੱਲੋਂ ਕੋਈ ਗੱਲਬਾਤ ਕਰਨ ਦਾ ਤੁਹਾਨੂੰ ਨਿਯੋਤਾ ਦਿੱਤਾ ਹੋਵੇ?
ਵੇਖੋ, ਕੱਲ ਦੀ ਅਸੀਂ ਛੇ ਤਰੀਕ ਤੋਂ ਮੁਕੰਮਲ ਹੜਤਾਲ ਕੀਤੀ ਆ। ਗੱਲਾਂ ਬਾਤਾਂ ਚੱਲਦੀਆਂ ਪਰ ਢਿੱਲੀ ਜਿਹੇ ਤਰੀਕੇ ਨਾਲ ਗੱਲਾਂ ਚੱਲਦੀਆਂ। ਸੋ ਸਾਡੀ ਮੰਗ ਉਹੀ ਆ ਕਿ ਮਾਨਯੋਗ ਮੁੱਖ ਮੰਤਰੀ ਨੇ ਇੱਕ ਜੁਲਾਈ ਨੂੰ ਮੀਟਿੰਗ ਹੋਈ ਸੀ, ਉਹਨਾਂ ਕਮੇਟੀ ਬਣਾ ਕੇ ਤੇ ਸਾਡੀਆਂ ਮੰਗਾਂ ਦਾ ਹੱਲ ਕਰਨ ਲਈ ਡਿਊਟੀ ਲਾਈ ਸੀ ਮੈਨੇਜਮੈਂਟ ਦੀ, ਪਰ ਕਿਤੇ ਨਾ ਕਿਤੇ ਉਹ ਮੰਗਾਂ ਨੂੰ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਵਾਰ-ਵਾਰ ਉਹੀ ਮੰਗ ਕਰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਨਾਲ ਹੀ ਮੀਟਿੰਗ ਫਾਈਨਲ ਕਰਵਾ ਕੇ ਤੇ ਸਾਡੀਆਂ ਮੰਗਾਂ ਦਾ ਪ੍ਰੋਪਰ ਹੱਲ ਕੀਤਾ ਜਾਵੇ, ਨਹੀਂ ਤੇ ਸਾਡੇ ਕੋਲ ਸੰਘਰਸ਼ ਮੁਜ਼ਾਹਰੇ ਤੋਂ ਬਿਨਾਂ ਕੋਈ ਰਸਤਾ ਹੀ ਨਹੀਂ ਹੈ।
ਲਾਲਜੀਤ ਭੁੱਲਰ ਮੰਤਰੀ ਤਾਂ ਇਹ ਗੱਲਬਾਤ ਕਹਿ ਚੁੱਕੇ ਨੇ, ਜਿਹੜੀਆਂ ਤੁਸੀਂ ਮੰਗਾਂ ਮੰਨ ਰਹੇ ਹੋ ਜਦ ਆਊਟਸੋਰਸਿੰਗ ਤੋਂ ਤੁਹਾਨੂੰ ਪੱਕੇ ਕਰਨ ਦੀ, ਉਹ ਪੋਸੀਬਲ ਹੀ ਨਹੀਂ ਹੈ। ਉਹ ਸਪਸ਼ਟ ਰੂਪ ਦੇ ਵਿੱਚ ਜਿੱਦਣ ਤੁਹਾਡੀ ਮੀਟਿੰਗ ਹੋਈ ਸੀ ਉਦੋਂ ਹੀ ਕਹਿ ਚੁੱਕੇ ਨੇ। ਫਿਰ ਇਹਨਾਂ ਮੰਗਾਂ ਦਾ ਹੱਲ ਕਿਵੇਂ ਹੋਊਗਾ ਜਦੋਂ ਮੰਤਰੀ ਕਹਿ ਰਹੇ ਹੱਲ ਹੋ ਨਹੀਂ ਸਕਦਾ?
ਵੇਖੋ, ਸਾਡੀ ਸੱਤ ਮੰਗਾਂ ਤੇ ਹੀ ਪਿਛਲੇ ਲੰਬੇ ਸਮੇਂ ਤੋਂ ਗੱਲਬਾਤ ਚੱਲ ਰਹੀ ਆ। ਸੱਤ ਮੰਗਾਂ ਤੇ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਤੇ ਉਹੀ ਮੰਗਾਂ ਦਾ ਹੱਲ ਕੱਢਣ ਵਾਸਤੇ ਮਾਨਯੋਗ ਮੁੱਖ ਮੰਤਰੀ ਨੇ ਚੀਫ ਸੈਕਟਰੀ ਦੇ ਰਾਹੀਂ ਲੈਟਰ ਕੱਢੀ ਹੈ, ਜਿਹਦੇ ਟਰਾਂਸਪੋਰਟ ਮੰਤਰੀ ਜੀ ਕਮੇਟੀ ਦੇ ਮੈਂਬਰ ਨੇ, ਐਡਵੋਕੇਟ ਜਨਰਲ ਜੀ ਸੀਗੇ ਉਹਦੇ ਮੀਟਿੰਗ 'ਚ ਸ਼ਾਮਲ ਸੀਗੇ ਤੇ ਸੈਕਟਰੀ ਟਰਾਂਸਪੋਰਟ ਐਮਡੀ ਪਨਬਸ ਪੀਆਰਟੀਸੀ, ਉਹ ਸਾਰੇ ਅਧਿਕਾਰੀ ਉਹ ਕਮੇਟੀ ਦਾ ਹਿੱਸਾ ਨੇ ਤੇ ਅਸੀਂ ਵੀ ਉਹ ਕਮੇਟੀ ਦੇ ਵਿੱਚ ਆਪਣੇ ਜਿਹੜੇ ਵਿਊ ਦਿੱਤੇ, ਅਸੀਂ ਦੋ ਨੁਮਾਇੰਦੇ ਜਥੇਬੰਦੀ ਵੱਲੋਂ ਸ਼ਾਮਲ ਸੀਗੇ ਵੀ ਇਸ ਤਰੀਕੇ ਨਾਲ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾ ਸਕਦਾ, ਇਸ ਤਰੀਕੇ ਨਾਲ ਵਿਭਾਗ ਨੂੰ ਮੁਨਾਫੇ 'ਚ ਲਿਆਂਦਾ ਜਾ ਸਕਦਾ। ਪਰ ਮੰਤਰੀ ਜੀ ਐਵੇਂ ਲੱਗਦਾ ਕਿ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ, ਨਾ ਹੀ ਵਿਭਾਗ ਨੂੰ ਬਚਾਉਣ ਲਈ ਸੰਜੀਦਾ ਨੇ ਤੇ ਨਾ ਹੀ ਮੁਲਾਜ਼ਮਾਂ ਦੀਆਂ ਮੰਗਾਂ ਕਰਨ ਨੂੰ ਮੰਗਾਂ ਪੂਰੀਆਂ ਕਰਨ ਨੂੰ ਸੰਜੀਦਾ ਨੇ, ਕਿਉਂਕਿ ਜਦੋਂ ਵੀ ਕੋਈ ਬਿਆਨ ਆਉਂਦਾ ਤੇ ਇਹੀ ਆਉਂਦਾ ਵੀ ਅਸੀਂ ਵਿਭਾਗ ਦਾ ਨਿੱਜੀਕਰਨ ਕਰਨ ਜਾ ਰਹੇ ਹਾਂ, ਕਿਲੋਮੀਟਰ ਬੱਸਾਂ ਪਾਉਣ ਜਾ ਰਹੇ ਹਾਂ ਤੇ ਜਾਂ ਅਸੀਂ ਮਤਲਬ ਅੱਡੇ ਠੇਕੇ ਤੇ ਦੇਣ ਜਾ ਰਹੇ ਹਾਂ ਤੇ ਮੁਲਾਜ਼ਮਾਂ ਲਈ ਠੇਕੇਦਾਰ ਨਵੇਂ ਲੈਣ ਜਾਂਦੇ ਹਾਂ।
ਜੀ
ਅੱਛਾ, ਕੱਲ ਦੀਆਂ ਸਵਾਰੀਆਂ ਖੱਜਲ ਖੁਆਰ ਹੋ ਰਹੀਆਂ, ਅਸੀਂ ਵੀ ਚੰਡੀਗੜ੍ਹ ਤੋਂ ਤਸਵੀਰਾਂ ਦਿਖਾਈਆਂ, ਤਿੰਨ ਕਰੋੜ ਦਾ ਸਰਕਾਰ ਨੂੰ ਘਾਟਾ ਪੈ ਗਿਆ ਇੱਕ ਦਿਨ ਦੇ ਵਿੱਚ। ਤੁਹਾਨੂੰ ਲੱਗਦਾ ਨਹੀਂ ਕਿ ਉਹਦੇ ਨਾਲ ਜ਼ਿਆਦਾ ਪਰੇਸ਼ਾਨੀ ਵੱਧ ਜਾਂਦੀ ਹੈ ਸਰਕਾਰ ਦਾ?
ਬਿਲਕੁਲ, ਲੋਕ ਸਾਡੇ ਪਰਿਵਾਰ ਨੇ, ਅਸੀਂ ਉਹਨਾਂ ਦਾ ਹਿੱਸਾ ਵਾਂ। ਇਹ ਵਿਭਾਗ ਨਾਲ ਲੋਕਾਂ ਦੀਆਂ ਬੜੀਆਂ ਆਸਾਂ ਉਮੀਦਾਂ ਜੁੜੀਆਂ ਨੇ, ਕਿਉਂਕਿ ਸਤਾਰਾਂ ਅਠਾਰਾਂ ਕੈਟਾਗਰੀਆਂ ਪਹਿਲਾਂ ਹੀ ਫ੍ਰੀ ਸਫ਼ਰ ਸਹੂਲਤ ਕਰਦੀਆਂ, ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ। ਪਰ ਅਸੀਂ ਆਪਣੀਆਂ ਮੰਗਾਂ ਪ੍ਰਤੀ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ।
ਬਿਲਕੁਲ, ਸੋ ਆਪਣੀਆਂ ਮੰਗਾਂ ਦੇ ਚਲਦਿਆਂ ਹੀ ਇਹਨਾਂ ਨੂੰ ਇਹ ਹੜਤਾਲ ਕਰਨੀ ਪਈ, ਲੇਕਿਨ ਸਰਕਾਰ ਤੇ ਹੁਣ ਬੜਾ ਕੁਝ ਨਿਰਭਰ ਰਵਿੰਦਰ ਕਰਦਾ ਹੈ ਕਿ ਕੀ ਇਸ ਮਸਲੇ ਦਾ ਹੱਲ ਕੱਢਣ ਦੇ ਵਿੱਚ ਕੋਈ ਸੰਜੀਦਗੀ ਵਿਖਾਈ ਜਾਂਦੀ ਹੈ ਨਹੀਂ।
ਜਦੋਂ ਵੀ ਸਰਕਾਰ ਵੱਲੋਂ ਮੀਟਿੰਗ ਕਰਕੇ ਕੋਈ